ਪੁਆਇੰਟ ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦੱਸ ਦਈਏ ਕਿ ਇਸ ਵਕਤ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਤੇ ਸਰਕਾਰ ਦੇ ਵੱਲੋਂ ਜਲੰਧਰ ਦੇ ਵਿੱਚ ਜ਼ਿਲ੍ਹਾ ਪੱਧਰੀ ਇੱਕ ਕੰਟਰੋਲ ਰੂਮ ਜਿਹੜਾ ਬਣਾਇਆ ਗਿਆ। ਜ਼ਿਲ੍ਹਾ ਹੀ ਨਹੀਂ, ਪੈਨ ਪੰਜਾਬ ਦੇ ਕੰਟਰੋਲ ਰੂਮ ਵੀ ਜਿਹੜਾ ਇੱਥੇ ਬਣਾਇਆ ਗਿਆ। ਜ਼ਿਲ੍ਹਾ ਪੱਧਰੀ ਜਿਹੜਾ ਬਣਾਇਆ ਗਿਆ ਕੰਟਰੋਲ ਰੂਮ, ਉਹ ਜਲੰਧਰ ਦੇ ਡੀਸੀ ਦਫ਼ਤਰ ਵਿੱਚ ਬਣਾਇਆ ਗਿਆ। ਸਰਕਟ ਹਾਊਸ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਕਾਲਸ ਨੇ ਲੋਕਾਂ ਦੇ ਆ ਰਹੇ ਨੇ ਤੇ ਲੋਕ ਜਿਹੜੇ ਨੇ ਮਦਦ ਦੇ ਲਈ ਗੁਹਾਰ ਲਗਾ ਰਹੇ ਨੇ। ਤੇ ਇੱਥੇ ਆਪ ਆਗੂ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਪੂਰੀ ਟੀਮ ਵੀ ਮੌਜੂਦ ਹੈ। ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇੱਥੇ ਕਾਰਵਾਈ ਕੀਤੀ ਜਾ ਰਹੀ ਹੈ, ਕੰਮ ਜਿਹੜਾ ਕੀਤਾ ਜਾ ਰਿਹਾ। ਸਰ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹੇ ਦੇ ਲਈ ਕੰਟਰੋਲ ਰੂਮ ਬਣਾਇਆ ਗਿਆ ਇੱਥੇ?
ਰੋਪੜ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਲੁਧਿਆਣਾ, ਸਾਰੇ ਹੀ ਜ਼ਿਲ੍ਹੇ ਕਵਰ ਕੀਤੇ ਜਾ ਰਹੇ ਹਨ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਨੰਬਰ ਵੀ ਦਿੱਤੇ ਹੋਏ ਹਨ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਮਿਲ ਕੇ ਕੰਮ ਕੀਤਾ ਜਾ ਰਿਹਾ। 0181 42 22 40 064 ਨੰਬਰ ਆ, ਪ੍ਰਾਇਮਰੀ ਨੰਬਰ ਆ। ਅਗਰ ਇਹ ਅਗਰ ਬਿਜ਼ੀ ਹੋਏਗਾ ਤੇ ਦੂਸਰੇ ਪਾਸੇ ਲਾਈਨ ਕਨਵਰਟ ਹੋ ਜਾਏਗੀ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਵਿਅਕਤੀ ਨੂੰ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ, ਇੱਥੇ ਤੱਕ ਕਿ ਪਸ਼ੂਆਂ ਤੱਕ ਵੀ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕਿਸੇ ਦੀ ਛੱਤ ਡਿੱਗ ਗਈ ਆ, ਕਿਸੇ ਵੀ ਤਰ੍ਹਾਂ ਦੀ ਉਹਨੂੰ ਪ੍ਰੋਬਲਮ ਆ, ਉਹ ਇਹਨਾਂ ਨੰਬਰਾਂ ਤੇ ਦੱਸੇ। ਸਾਡੀ ਟੀਮ, ਸਾਡੀ ਸਰਕਾਰ ਦੀ ਟੀਮ, ਪ੍ਰਸ਼ਾਸਨ, ਵਲੰਟੀਅਰ, ਆਮ ਆਦਮੀ ਪਾਰਟੀ ਦਾ ਹਰ ਇੱਕ ਲੀਡਰ, ਹਰ ਇੱਕ ਵਲੰਟੀਅਰ ਉਹਨਾਂ ਜਗ੍ਹਾਵਾਂ ਤੇ ਪਹੁੰਚਿਆ ਹੋਇਆ ਆ। ਜਿਹਦੀ ਵੀ ਕਾਲ ਆਂਦੀ ਆ, ਅਸੀਂ ਇਹਨੂੰ ਕੰਟਰੋਲ ਰੂਮ ਦੇ ਵਿੱਚ ਭੇਜ ਦਿੱਤੀ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਯੂਨਿਟਾਂ ਨੂੰ ਵੱਖਰਾ ਜਾ ਰਿਹਾ ਆ, ਪ੍ਰਸ਼ਾਸਨ ਨੂੰ ਵੱਖਰਾ ਜਾ ਰਿਹਾ। ਇਸ ਕਰਕੇ ਰਲ ਕੇ ਸਾਰੇ ਜਾਣੇ ਇਸ ਕੰਮ ਨੂੰ ਸਿਰੇ ਚੜਾ ਰਹੇ ਹਨ। 5 ਤੋਂ 10 ਮਿੰਟ ਜਾਂ 15 ਮਿੰਟ ਦੇ ਵਿੱਚ ਵਿੱਚ ਉਹਨਾਂ ਕੋਲ ਰਸਦ ਹਰ ਤਰ੍ਹਾਂ ਦੀ ਪਹੁੰਚ ਰਹੀ ਹੈ।
ਅੱਛਾ, ਇਹ ਜਾਣਨਾ ਚਾਹੁੰਦੀ ਕਿ 24/7 ਚੱਲ ਰਿਹਾ ਹੈਗਾ ਕੰਟਰੋਲ ਰੂਮ?
ਬਿਲਕੁਲ, 24 ਘੰਟੇ ਚੱਲੇਗਾ ਜੀ।
ਤੇ ਸ਼ਿਫਟ ਲਗਾਈ ਜਾ ਰਹੀ ਹੈ ਬਾਰ-ਬਾਰ?
ਬਿਲਕੁਲ, ਸ਼ਿਫਟਾਂ ਲਗਾਈਆਂ ਜਾ ਰਹੀਆਂ, ਕੰਟਰੋਲ ਰੂਮ ਨੂੰ ਵੱਡਾ ਵੀ ਕੀਤਾ ਜਾ ਰਿਹਾ ਆ ਤੇ ਇਸ ਦੇ ਨਾਲ ਨਾਲ ਮੈਡੀਸਨ ਤੱਕ ਵੀ ਅਗਰ ਕਿਸੇ ਨੂੰ ਲੋੜ ਹੈਗੀ ਆ ਤੇ ਉਹ ਪਹੁੰਚਾਈ ਜਾਵੇਗੀ।
ਤੇ ਬਿਲਕੁਲ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ, ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟੈਲੀਫੋਨ ਜਿਹੜੇ ਨੇ ਰੱਖੇ ਹੋਏ ਨੇ ਔਰ ਅਲੱਗ-ਅਲੱਗ ਟੈਲੀਫੋਨ ਨੇ, ਕਿਸ ਤਰੀਕੇ ਦੇ ਨਾਲ ਇੱਥੇ ਕਾਲ ਆਉਂਦੀ ਹੈ ਉਸ ਦੀ ਵੀ ਜਿਹੜੀ ਜਾਣਕਾਰੀ ਲੈਣੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਨਰੇਸ਼ ਕੁਮਾਰ ਜੀ।
ਅੱਛਾ ਸਰ, ਰੋਜ਼ਾਨਾ ਦੇ ਵਿੱਚ ਕਿੰਨੀਆਂ ਕੁ ਕਾਲਸ ਤੁਹਾਨੂੰ ਆ ਰਹੀਆਂ ਨੇ?
ਸਰ, ਮੈਮ, 6 ਵਜੇ ਤੋਂ ਡਿਊਟੀ ਹੈ ਸਾਡੀ, 2 ਵਜੇ ਤੱਕ ਡਿਊਟੀ ਹੈ। 6 ਤੋਂ 2 ਵਜੇ ਤੱਕ ਇਸ ਟਾਈਮ ਮੈਕਸਿਮਮ 80 ਦੇ 80 ਪਲੱਸ ਹੀ ਕਾਲਸ ਆ ਚੁੱਕੀਆਂ ਸਾਨੂੰ ਤੇ ਅਸੀਂ ਉਹਨਾਂ ਨੂੰ ਹੈਂਡਲ ਕੀਤਾ।
ਅੱਛਾ, ਵੇਖਿਆ ਮਤਲਬ ਵੱਖ-ਵੱਖ ਤਰ੍ਹਾਂ ਟੈਲੀਫੋਨ ਜਿਹੜੇ ਇੱਥੇ ਰੱਖੇ ਹੋਏ ਨੇ, ਅਲੱਗ-ਅਲੱਗ ਨੰਬਰ ਨੇ, ਤੇ ਇਹ ਇੱਥੇ ਤੁਸੀਂ ਕੰਮ ਜਿਹੜਾ ਕਿਸ ਤਰੀਕੇ ਦੇ ਨਾਲ ਕਰ ਰਹੇ ਹੋ?
ਮੈਡਮ, 6 ਜਣਿਆਂ ਦੀ ਡਿਊਟੀ ਹੈ, 6 ਹੀ ਫੋਨ ਲੱਗੇ ਹੋਏ ਆ। ਅਗਰ ਇੱਕ ਫੋਨ ਬਿਜ਼ੀ ਹੁੰਦਾ ਹੈ ਤੇ ਉਹਦੇ ਨਾਲ ਕਨਵਰਟ ਦੂਸਰੀ ਡਾਇਵਰਟ ਹੋ ਜਾਂਦੀ ਹੈ ਆਪਣੇ ਆਪ ਕਾਲ, ਉਹ ਦੂਸਰਾ ਬੰਦਾ ਲੈ ਲੈਂਦਾ। ਅਗਰ ਦੂਸਰਾ ਵੀ ਬਿਜ਼ੀ ਹੁੰਦਾ ਹੈ ਤੇ ਤੀਸਰਾ ਬੰਦਾ ਲੈ ਲੈਂਦਾ, ਇਸ ਤਰ੍ਹਾਂ ਚੱਲਦਾ ਹੈ।
ਪੂਰੇ ਮਤਲਬ ਪੰਜਾਬ ਰਾਜ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਕੰਟਰੋਲ ਰੂਮ ਜਿਹੜਾ ਇਸ ਜਗ੍ਹਾ ਦੇ ਉੱਪਰ ਬਣਾਇਆ ਗਿਆ। ਹੁਣ ਇੱਥੇ ਮੈਨੂੰ ਦੱਸੋ ਕਿ ਕਾਲਸ ਜਿਹੜੀਆਂ ਸਭ ਤੋਂ ਜ਼ਿਆਦਾ ਕਿਹੜੇ ਜ਼ਿਲ੍ਹਿਆਂ ਚੋਂ ਆ ਰਹੀਆਂ ਤੁਹਾਨੂੰ?
ਮੈਮ, ਸਭ ਤੋਂ ਜ਼ਿਆਦਾ ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ ਤੋਂ ਸਭ ਤੋਂ ਜ਼ਿਆਦਾ ਤੇ ਫਿਲਹਾਲ ਇੱਥੋਂ ਆਈਆਂ ਸਾਨੂੰ ਸਭ ਤੋਂ ਜ਼ਿਆਦਾ।
ਤੇ ਸਰ, ਮੈਂ ਜਾਣਨਾ ਚਾਹਾਂਗੀ, ਇੱਕ ਵਾਰੀ ਨੰਬਰ ਵੀ ਪਲੀਜ਼ ਤੁਸੀਂ ਜ਼ਰੂਰ ਮੈਂਸ਼ਨ ਕਰ ਦਿਓ ਤਾਂ ਜੋ ਲੋਕ ਜਿਹੜੇ ਤੁਹਾਨੂੰ ਸੰਪਰਕ ਕਰਨਾ ਚਾਹੁੰਦੇ ਨੇ, ਹੜ੍ਹ ਪੀੜਤ ਲੋਕ ਨੇ, ਉਹ ਇੱਕ ਵਾਰ ਜ਼ਰੂਰ ਤੁਹਾਡੇ ਨਾਲ ਸੰਪਰਕ ਕਰ
ਨੰਬਰ ਮੈਮ 22040 2240064, 22400, ਇਹ ਪ੍ਰਾਇਮਰੀ ਨੰਬਰ ਹੈ। ਇਹ ਪ੍ਰਾਇਮਰੀ ਨੰਬਰ ਅਗਰ ਬਿਜ਼ੀ ਆਂਦਾ ਹੈ ਤੇ ਉਹਦੇ ਤੇ ਕਾਲ ਆਪਣੇ ਆਪ ਡਾਇਵਰਟ ਹੋ ਜਾਂਦੀ ਦੂਸਰੇ ਸੈਟਸ ਦੇ ਉੱਪਰ।
ਤੇ ਇਹ ਵੀ ਦੱਸਿਓ ਕਿ ਜ਼ਿਆਦਾਤਰ ਜਿਹੜੇ ਲੋਕ ਕਾਲ ਤੁਹਾਨੂੰ ਕਰ ਰਹੇ ਨੇ, ਮਤਲਬ ਕਿਹੜੀ ਪਰੇਸ਼ਾਨੀ ਜ਼ਿਆਦਾਤਰ ਲੋਕਾਂ ਨੂੰ ਆ ਰਹੀ ਹੈ, ਕਿਹੜੀ ਦਿੱਕਤ ਦਾ ਸਾਹਮਣਾ ਕਰ ਰਹੇ ਨੇ ਲੋਕ?
ਪਰੇਸ਼ਾਨੀ ਤਾਂ ਇਹੋ ਹੈ ਕਿ ਪਾਣੀ ਭਰਿਆ ਹੋਇਆ, ਰਾਸ਼ਨ ਦੀ ਜ਼ਿਆਦਾ ਮੰਗ ਕਰਦੇ ਪਏ, ਕਈ ਕਈ ਜਗ੍ਹਾ ਤੋਂ ਤੇ ਬੋਟਸ ਦੀ ਵੀ ਮੰਗ ਕਰਦੇ ਪਏ ਕਿ ਬੋਟਸ ਵੀ ਭੇਜੋ ਸਾਨੂੰ, ਅਸੀਂ ਦਰਖਤਾਂ ਤੇ ਬੈਠੇ ਹਾਂ। ਬਸ ਮੈਡੀਸਨਸ ਦੀ ਵੀ ਜ਼ਿਆਦਾ ਲੋੜ ਪੈਂਦੀ ਹੈ, ਰਾਸ਼ਨ ਦੀ ਤਾਂ ਸਭ ਤੋਂ ਜ਼ਿਆਦਾ ਹੈਗੀ, ਮੈਡੀਸਨ ਵੀ ਮੰਗਦੇ ਪਏ ਆ। ਕਈ ਕਈ ਬੱਚੇ ਕਹਿ ਰਹੇ ਪਸ਼ੂ ਸਾਡੇ ਫਸੇ ਹੋਏ, ਚਾਰਾ ਵੀ ਮੰਗਦੇ ਪਏ ਆ, ਤੇ ਸਾਰੀਆਂ ਪ੍ਰੋਵਾਈਡ ਹੋ ਰਹੀਆਂ ਉਹਨਾਂ ਨੂੰ।
ਤੇ ਸਰ, ਜਿੱਦਾਂ ਮੰਨ ਲਓ ਤੁਹਾਨੂੰ ਇੱਕ ਕਾਲ ਆਉਂਦੀ ਹੈ, ਕਿਸੇ ਅਲੱਗ ਜ਼ਿਲ੍ਹੇ ਤੋਂ ਕਾਲ ਆ ਜਾਂਦੀ ਹੈ, ਉਸ ਤੋਂ ਬਾਅਦ ਸਿੱਧਾ ਤੁਹਾਡਾ ਕੰਮ ਕੀ ਹੁੰਦਾ? ਕਾਲ ਰਿਸੀਵ ਕਰਨ ਤੋਂ ਬਾਅਦ, ਗੱਲਬਾਤ ਕਰਨ ਤੋਂ ਬਾਅਦ ਕਾਲ ਮਤਲਬ ਤੁਸੀਂ ਕਿਹਨਾਂ ਨੂੰ ਕਾਲ ਕਰਦੇ ਹੋ, ਕਿਹੜਾ ਪ੍ਰਸ਼ਾਸਨਿਕ ਅਧਿਕਾਰੀ ਉੱਥੇ ਪਹੁੰਚ ਰਿਹਾ ਹੈਗਾ, ਕਿਵੇਂ ਲੋਕਾਂ ਦੀ ਮਦਦ ਹੋ ਰਹੀ ਹੈ?
ਮੈਡਮ, ਅਗਰ ਕਾਲ ਸਾਨੂੰ ਆਉਂਦੀ, ਸਭ ਤੋਂ ਪਹਿਲੇ ਤੇ ਆਪਾਂ ਉਹਨਾਂ ਦੀ ਦਿੱਕਤ ਪੁੱਛੀ ਦੀ ਹੈ, ਨਾਮ ਪੁੱਛੀਦਾ, ਫੋਨ ਨੰਬਰ ਪੁੱਛੀਦਾ, ਜਿਸ ਜ਼ਿਲ੍ਹੇ ਦੇ ਵਿੱਚੋਂ ਆ ਰਹੀ ਹੈ ਉਸ ਜ਼ਿਲ੍ਹੇ ਦੇ ਕੰਸਰਨਡ ਪਰਸਨ ਦੇ ਨਾਲ ਉਹਨੂੰ ਆਪਾਂ ਰੇਜ਼ ਕਰ ਦਈਦਾ ਕੰਪਲੇਂਟ ਨੂੰ, ਉੱਥੇ ਉਹ ਅੱਗੋਂ ਉਹਨਾਂ ਨੂੰ ਸੋਲਵ ਕਰਦੇ ਆ ਔਰ ਉੱਥੋਂ ਪਤਾ ਵੀ ਕਰੀਦਾ ਕਿ ਸੋਲਵ ਹੋ ਗਈ ਹੈ ਤੁਹਾਡੀ ਕਿ ਨਹੀਂ ਹੋ ਗਈ, ਔਰ ਸੋਲਵ ਹੋ ਰਹੀਆਂ ਮੈਡਮ।
ਅੱਛਾ, ਤੁਹਾਡੀ ਸ਼ਿਫਟ ਟਾਈਮ ਤੋਂ ਬਾਅਦ ਹੋਰ ਕਿੰਨੀਆਂ ਸ਼ਿਫਟਾਂ ਜਿਹੜੀਆਂ ਲੱਗ
ਮੈਡਮ, 6 ਤੋਂ 2 ਵਜੇ ਤੱਕ ਸਾਡੀ ਹੈ, 6 ਤੋਂ 2, 2 ਤੋਂ 10 ਵਜੇ ਤੱਕ ਦੂਸਰੇ 6 ਜਣੇ ਆ ਜਾਣਗੇ, 10 ਤੋਂ ਅੱਗੇ ਰਾਤ ਨੂੰ ਨਾਈਟ ਸ਼ਿਫਟ ਤੇ 6 ਜਣੇ, 10 ਤੋਂ 6 ਵਜੇ ਤੱਕ।
ਮਤਲਬ 24 ਘੰਟੇ ਦੇ ਲਈ ਇਹ ਕੰਟਰੋਲ ਰੂਮ ਚੱਲ ਰਿਹਾ?
ਹਾਂਜੀ ਹਾਂਜੀ, 24 ਘੰਟੇ ਵਾਸਤੇ ਮੈਨੂੰ ਚੱਲਦਾ ਪਿਆ।
ਠੀਕ ਹੈ ਜੀ, ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਰਾਜ ਪੱਧਰੀ ਕੰਟਰੋਲ ਰੂਮ ਜਿਹੜਾ ਇੱਥੇ ਬਣਾਇਆ ਗਿਆ ਹੈ ਤੇ ਅਲੱਗ-ਅਲੱਗ ਤਰ੍ਹਾਂ ਦੇ ਨਾਲ 6 ਫੋਨ ਜਿਹੜੇ ਨੇ ਇਹਨਾਂ ਦੇ ਦੱਸਣ ਮੁਤਾਬਕ ਲਗਾਏ ਹੋਏ ਨੇ ਔਰ ਇਸ ਜਗ੍ਹਾ ਦੇ ਉੱਪਰ ਲੋਕ ਜਿਹੜੇ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਉਹਨਾਂ ਦੇ ਵੱਲੋਂ ਕਾਲਸ ਕੀਤੀਆਂ ਜਾ ਰਹੀਆਂ ਨੇ। ਜਿਹੜੇ ਲੋਕਾਂ ਨੂੰ ਵੀ ਦਿੱਕਤ ਆ ਰਹੀ ਹੈ, ਚਾਹੇ ਰਾਸ਼ਨ ਦੀ ਦਿੱਕਤ ਹੈ, ਚਾਹੇ ਪਸ਼ੂਆਂ ਦੇ ਚਾਰੇ ਦੀ ਦਿੱਕਤ ਹੈ, ਚਾਹੇ ਬੋਟਸ ਨੂੰ ਲੈ ਕੇ ਕੋਈ ਪ੍ਰੋਬਲਮ ਆ ਰਹੀ ਹੈ, ਕਿਸੇ ਵੀ ਤਰੀਕੇ ਦੀ ਪ੍ਰੋਬਲਮ ਜਿਹੜੀ ਲੋਕਾਂ ਨੂੰ ਆ ਰਹੀ ਹੈ, ਉਹ ਇਸ ਜਗ੍ਹਾ ਦੇ ਉੱਪਰ ਉਹਨਾਂ ਦੀਆਂ ਪ੍ਰੋਬਲਮਸ ਸੁਣੀਆਂ ਜਾ ਰਹੀਆਂ ਨੇ। ਉਸ ਤੋਂ ਬਾਅਦ ਇਹ ਜਿਹੜੇ ਨੇ ਅੱਗੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਫੋਨ ਕਰਕੇ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ ਇਸ ਤਰੀਕੇ ਦੀ ਦਿੱਕਤ ਲੋਕਾਂ ਨੂੰ ਆ ਰਹੀ ਹੈ ਅਤੇ ਇਹਨਾਂ ਦਾ ਦਾਅਵਾ ਹੈ ਕਿ ਉਸੇ ਪਲ, ਕੁਝ ਹੀ ਪਲਾਂ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਹੈਗੀ ਹੈ ਜਾਂ ਜਿਹੜੀ ਵੀ ਲੋਕਾਂ ਦੀ ਦਿੱਕਤ ਹੈ, ਉਸ ਨੂੰ ਸੋਲਵ ਕਰਨ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਪਰ ਹੁਣ ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਜਿਹੜੇ ਵੀ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਨੇ ਜਾਂ ਜਿਨ੍ਹਾਂ ਦਾ ਵੀ ਵੱਡਾ ਪੱਧਰ ਤੇ ਨੁਕਸਾਨ ਹੋਇਆ ਹੈ, ਸੋ ਗਿਰਦੌਰੀਆਂ ਜਿਹੜੀਆਂ ਕਰਵਾਉਣ ਦੇ ਆਦੇਸ਼ ਜਿਹੜੇ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਕਿ ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ ਹੈ, ਉਸ ਦਾ ਜਿਹੜਾ ਮੁਆਵਜ਼ਾ ਉਹ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਕੈਮਰਾ ਪਰਸਨ ਤਰੁਣ ਨਾਲ ਮਨਪ੍ਰੀਤ ਕੌਰ, On Point, Jalandhar.